ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਬਾਣੀ ਐਮਕੇ ਟੀਵੀ ਤੇ ਤੁਹਾਡਾ ਸਵਾਗਤ ਹੈ ਜੀ ਪਿਆਰੀ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਕਿ ਨਾਮ ਪਾਣੀ ਦੇ ਵਿੱਚ ਇੰਨੀ ਜ਼ਿਆਦਾ ਤਾਕਤ ਹੈ ਕਿ ਇੱਕ ਨਸ਼ੇੜੀ ਵਿਅਕਤੀ ਵੀ ਨਸ਼ਾ ਛੱਡ ਸਕਦਾ ਹੈ ਕਿਵੇਂ ਬਾਬਾ ਜੀ ਨੇ ਉਸ ਵਿਅਕਤੀ ਦਾ ਨਸ਼ਾ ਹੀ ਛੁਡਵਾ ਦਿੱਤਾ ਸਿਰਫ ਨਾਮ ਦੀ ਤਾਕਤ ਦੇ ਨਾਲ ਸੰਗਤ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਤਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ ਤਾਂ ਕਿ ਤਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ ਜੇਕਰ ਤੁਹਾਡੇ ਘਰ ਵਿੱਚ ਵੀ ਕੋਈ ਨਸ਼ੇ ਦਾ ਆਦੀ ਹੈ ਤਾਂ ਤੁਸੀਂ ਇਸ ਵੀਡੀਓ ਨੂੰ ਪੂਰਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ ਕਿਉਂਕਿ ਇਹ ਜਿਹੜੀ ਵੀਡੀਓ ਹੈ ਇਹ ਇੱਕ ਨਸ਼ੇੜੀ ਵਿਅਕਤੀ ਦੀ ਹੱਦ ਬੀਤੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਕਈ ਵਾਰ ਅਸੀਂ ਸੋਚਦੇ ਹਾਂ ਕਿ ਅਸੀਂ ਆਪਣੇ ਜੀਵਨ ਦੇ ਮਾਲਕ ਖੁਦ ਹਾਂ। ਜੋ ਵੀ ਕਰੀਏ ਸਾਡੇ ਹੱਥ ਵਿੱਚ ਹੈ ਪਰ ਕੀ ਹਮੇਸ਼ਾ ਇਦਾਂ ਹੀ ਹੁੰਦਾ ਹੈ? ਜ਼ਿੰਦਗੀ ਨੂੰ ਅਸੀਂ ਨਾਲ ਬਣੀ ਹੋਈ ਇੱਕ ਤਸਵੀਰ ਵਾਂਗ ਦੇਖਦੇ ਹਾਂ ਪਰ ਜਦੋਂ ਅਸਲਨ ਤੀਜੀ ਆਉਂਦੇ ਹਨ ਤਾਂ ਉਹ ਤਸਵੀਰ ਫਿਰ ਬਦਲ ਚੁੱਕੀ ਹੁੰਦੀ ਹੈ। ਕਈ ਵਾਰੀ ਇੱਕ ਛੋਟਾ ਜਿਹਾ ਫੈਸਲਾ ਵੀ ਸਾਡਾ ਇੱਕ ਨਵਾਂ ਤਜਰਬਾ ਜਿਹਾ ਕਰ ਦਿੰਦਾ ਹੈ ਜਿਹੜੇ ਰਾਹ ਤੇ ਵੱਧ ਰਹੇ ਹੁੰਨੇ ਆ ਉਸ ਨੂੰ ਪੂਰੀ ਤਰ੍ਹਾਂ ਹੀ ਬਦਲ ਦਿੰਦਾ ਹੈ ਪਰ ਕੀ ਉਹ ਰਾਹ ਸਾਨੂੰ ਸੱਚਮੁੱਚ ਇੱਕ ਚੰਗੀ ਮੰਜ਼ਿਲ ਤੇ ਹੀ ਲੈ ਕੇ ਜਾਂਦਾ ਹੈ ਜਾਂ ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਬਣ ਜਾਂਦਾ ਹੈ ਇਹ ਫੈਸਲਾ ਤਾਂ ਸਾਡਾ ਆਪਣਾ ਹੀ ਹੁੰਦਾ ਹੈ ਪਰ ਕਈ ਵਾਰ ਅਸੀਂ ਆਪਣੇ ਆਪ ਨੂੰ ਸਮਝ ਨਹੀਂ ਪਾਉਂਦੇ ਅਸੀਂ ਆਪਣੀ ਆਜ਼ਾਦੀ ਮਨਾਉਂਦੇ ਆਂ ਜਦੋਂ ਅਸੀਂ ਨਸ਼ਾ ਕਰਦੇ ਹੁੰਨੇ ਆ ਸਾਨੂੰ ਲੱਗਦਾ ਹੈ ਕਿ ਇਸ ਵਿੱਚ ਮौज-ਮਸਤੀ ਹੈ ਚਲੋ ਜ਼ਿੰਦਗੀ ਨੂੰ ਇੰਜੋਏ ਕਰਦੇ ਆ ਨਵੀਆਂ ਚੀਜ਼ਾਂ ਨੂੰ ਅਜਮਾਉਨੇ ਆ ਪਰ ਜਦੋਂ ਉਹੀ ਆਜ਼ਾਦੀ ਸਾਡੀ ਜ਼ਿੰਦਗੀ ਨੂੰ ਗੁਲਾਮੀ ਵਿੱਚ ਬਦਲ ਦਿੰਦੀ ਹੈ ਤਾਂ ਫਿਰ ਕੀ ਕੀਤਾ ਜਾਵੇ ਇਸੇ ਗੱਲ ਦਾ ਜਵਾਬ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੇਣ ਵਾਲੇ ਹਾਂ ਜੀ ਇੱਕ ਅਜਹੀ ਕਹਾਣੀ ਰੂਪੀ ਸਾਖੀ ਤੁਹਾਨੂੰ ਸੁਣਾਉਣ ਵਾਲੇ ਹਾਂ ਜੋ ਤੁਹਾਡੇ ਮਨ ਨੂੰ ਹਿਲਾ ਕੇ ਰੱਖ ਦੇਵੇਗੀ ਤੇ ਤੁਹਾਡੇ ਵੱਡੇ ਫੈਸਲੇ ਲੈਣ ਤੋਂ ਪਹਿਲਾਂ ਸੋਚਣ ਤੇ ਤੁਹਾਨੂੰ ਮਜਬੂਰ ਕਰ ਦੇਵੇਗੀ ਸੰਗਤ ਜੀ ਇਸ ਸਾਖੀ ਇਸ ਹੱਟ ਬੀਤੀ ਦੇ ਰਾਹੀ ਹੈ ਕਿ ਐਸੇ ਲੜਕੇ ਦੀ ਗੱਲ ਕਰਨ ਵਾਲੇ ਹਾਂ ਜੀ ਜਿਨ੍ਹਾਂ ਅੱਖਾਂ ਦੇ ਵਿੱਚ ਸੁਪਨੇ ਸੀ ਪਰ ਉਸ ਨੂੰ ਉਹਨਾਂ ਸੁਪਨਿਆਂ ਦੀ ਕਦਰ ਨਹੀਂ ਕਰਨੀ ਆਈ ਇੱਕ ਕੁਲਦੀਪ ਨਾਂ ਦਾ ਬੜਾ ਹੀ ਹੌਨ ਹਾਰ ਲੜਕਾ ਸੀ ਉਸਦੇ ਮਾਤਾ ਪਿਤਾ ਨੇ ਬਚਪਨ ਤੋਂ ਹੀ ਉਸਦੀ ਪਰਵਰਿਸ਼ ਵਿੱਚ ਕੋਈ ਵੀ ਕਮੀ ਨਹੀਂ ਛੱਡੀ ਉਹ ਇੱਕ ਤੇਜ਼ ਬੁੱਧੀ ਵਾਲਾ ਪੜ੍ਹਿਆ ਲਿਖਿਆ ਲੜਕਾ ਸੀ ਜੀਹਦਾ ਪੜ੍ਹਾਈ ਵਿੱਚ ਨਾਂ ਪਿੰਡ ਭਰ ਵਿੱਚ ਚਰਚਾ ਬਣਿਆ ਰਹਿੰਦਾ ਸੀ ਉਸਦੇ ਅਧਿਆਪਕ ਵੀ ਆਖਦੇ ਸਨ ਕਿ ਇਹ ਮੁੰਡਾ ਅੱਗੇ ਜਾ ਕੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰ ਦੇਵੇਗਾ ਪਰ ਜ਼ਿੰਦਗੀ ਹਮੇਸ਼ਾ ਉਮੀਦਾਂ ਦੇ ਹਿਸਾਬ ਨਾਲ ਨਹੀਂ ਚੱਲਦੀ ਹੁੰਦੀ ਸਾਧ ਸੰਗਤ ਜੀ ਕੁਝ ਵਿਅਰਥ ਦੋਸਤਾਂ ਦੀ ਸੰਗਤ ਕੁਝ ਹੋਂਦ ਦੀ ਪਛਾਣ ਬਣਾਉਣ ਦੇ ਲਈ ਚਾਹਤ ਅਤੇ ਕੁਝ ਨਵਾਂ ਪਰਖਣ ਦਾ ਲਾਲਚ ਇਹ ਸਭ ਕੁਝ ਹੀ ਕੁਲਦੀਪ ਨੂੰ ਇੱਕ ਖਤਰਨਾਕ ਰਾਹਾਂ ਵੱਲ ਲੈ ਗਿਆ ਸ਼ੁਰੂਆਤ ਸਿਰਫ ਇੱਕ ਚਸਕੇ ਵਾਸਤੇ ਹੋਈ ਸੀ ਕੋਈ ਵੱਡੀ ਗੱਲ ਨਹੀਂ ਪਰ ਇਹ ਇੱਕ ਵਾਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਬਣ ਗਈ ਇੱਕ ਵਾਰ ਸਿਗਰਟ ਫਿਰ ਸ਼ਰਾਬ ਤੇ ਫਿਰ ਚਿੱਟਾ ਉਹ ਖੁਦ ਨੂੰ ਵੀ ਨਾ ਸਮਝ ਸਕਿਆ ਕਿ ਉਹ ਕਿਵੇਂ ਆਪਣੇ ਆਪ ਨੂੰ ਇੰਨਾ ਬੰਦਨਾ ਵਿੱਚ ਜਕੜੀ ਬੈਠਾ ਹੈ ਉਹਦੇ ਮਾਪਿਆਂ ਨੇ अनेका ਵਾਰ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕੁਲਦੀਪ ਇਹ ਰਾਹ ਬੜਾ ਖਤਰਨਾਕ ਹੈ ਇਹ ਤੇਰੀ ਜ਼ਿੰਦਗੀ ਨੂੰ ਬਰਬਾਦ ਕਰ ਦੇਵੇਗਾ ਪਰ ਉਹ ਹਮੇਸ਼ਾ ਹੱਸ ਕੇ ਚੁੱਪ ਕਰ ਜਾਂਦਾ ਸ਼ੁਰੂ-ਸ਼ੁਰੂ ਵਿੱਚ ਤਾਂ ਉਸਨੇ ਆਪਣੇ ਖਰਚਿਆਂ ਨਾਲ ਨਸ਼ਾ ਕੀਤਾ ਪਰ ਜਦੋਂ ਮਾਪਿਆਂ ਨੇ ਪੈਸੇ ਦੇਣੇ ਬੰਦ ਕਰ ਦਿੱਤੇ ਤਾਂ ਮੰਗਤਾ ਬਣ ਗਿਆ ਮਾਪਿਆਂ ਤੇ ਦੋਸਤਾਂ ਦੇ ਪਰ ਨਸ਼ੇ ਦੀ ਭੁੱਖ ਕਿਸੇ ਦੀ ਮਰਜ਼ੀ ਦੀ ਮਹਤਾਜ ਨਹੀਂ ਹੁੰਦੀ ਜਦੋਂ ਮੰਗਣ ਨਾਲ ਵੀ ਗੱਲ ਨਾ ਬਣੀ ਤਾਂ ਕੁਲਦੀਪ ਨੇ ਹੁਣ ਚੋਰੀ ਕਰਨੀ ਸ਼ੁਰੂ ਕਰ ਦਿੱਤੀ ਸੀ ਸ਼ੁਰੂਆਤ ਵਿੱਚੋਂ ਘਰ ਵਿੱਚੋਂ ਹੋਈ ਤੇ ਆਪਣੀ ਮਾਂ ਦੇ ਸੋਨੇ ਦੇ ਗਹਿਣੇ ਕਦੇ ਪਿਓ ਦੀ ਘੜੀ ਤੇ ਫਿਰ ਇਹ ਆਦਤ ਉਹਨਾਂ ਘਰਾਂ ਤੱਕ ਵੀ ਪਹੁੰਚ ਗਈ ਜਿੱਥੇ ਉਹ ਦਿਨ ਪਰ ਖੇਡਿਆ ਕਰਦਾ ਸੀ ਇਕ ਹੂਨ ਹਾਰ ਬੱਚਾ ਜੋ ਕਦੇ ਆਪਣੇ ਪਿੰਡ ਦੀ ਸ਼ਾਨ ਹੁੰਦਾ ਸੀ ਹੁਣ ਲੋਕਾਂ ਦੇ ਤਾਣੇ ਮੇਣਿਆਂ ਦਾ ਨਿਸ਼ਾਨਾ ਬਣ ਚੁੱਕਿਆ ਸੀ ਲੋਕ ਆਖਦੇ ਸੀ ਵੇਖੋ ਇਹ ਉਹੀ ਮੁੰਡਾ ਜੋ ਕਦੇ ਆਪਣੇ ਟੀਚਰਾਂ ਦੇ ਮੂੰਹੋਂ ਸਲਾਇਆ ਜਾਂਦਾ ਸੀ ਹੁਣ ਚੋਰ ਬਣ ਗਿਆ ਹੈ ਉਹਦੇ ਮਾਪਿਆਂ ਲਈ ਇਹ ਸਭ ਕੁਝ ਸਹਾਰਨਾ ਬੜਾ ਮੁਸ਼ਕਲ ਹੋ ਚੁੱਕਿਆ ਸੀ ਪਰ ਉਹਨਾਂ ਦੀ ਆਖਰੀ ਉਮੀਦ ਅਜੇ ਵੀ ਜਿਉਂਦੀ ਸੀ ਉਮੀਦ ਇਹ ਸੀ ਕਿ ਕੋਈ ਕਰਾਮਾਤ ਹੋ ਜਾਵੇਗੀ ਉਮੀਦ ਇਹ ਸੀ ਕਿ ਕੋਈ ਉਸ ਨੂੰ ਸਹੀ ਰਾਹ ਦਿਖਾ ਦੇਵੇ ਉਮੀਦ ਇਹ ਸੀ ਕਿ ਉਹ ਮੁੜ ਕੇ ਆ ਜਾਵੇ ਸੋ ਕੁਲਦੀਪ ਦੇ ਮਾਪਿਆਂ ਦੇ ਹਾਲਾਤ ਜਿਹੜੇ ਸਨ ਦਿਨ ਬਦਿਨ ਮਾੜੇ ਹੁੰਦੇ ਜਾ ਰਹੇ ਸਨ ਇੱਕ ਵਾਰ ਉਹਨਾਂ ਨੇ ਸੋਚਿਆ ਕਿ ਉਹਦੇ ਵਿਆਹ ਦੀ ਗੱਲ ਚਲਾਉਣ ਲੱਗੇ ਕਿ ਸ਼ਾਇਦ ਉਹ ਸੁਧਰ ਜਾਵੇ ਪਰ ਉਹਨਾਂ ਨੂੰ ਨਾ ਸਮਝਾਇਆ ਜਿਹੜਾ ਬੰਦਾ ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕਰਦਾ ਉਹ ਕਿਸੇ ਹੋਰ ਦੀ ਪਰਵਾਹ ਕੀ ਕਰੇਗਾ ਅੰਤ ਵਿੱਚ ਉਹਨਾਂ ਨੂੰ ਇੱਕ ਆਖਰੀ ਉਮੀਦ ਦਿਖੀ ਗੁਰੂ ਦੀ ਸ਼ਰਣਾ ਉਹਨਾਂ ਦੇ ਪਿੰਡ ਵਿੱਚ ਇੱਕ ਮਹਾਤਮਾ ਜੀ ਆਏ ਹੋਏ ਸਨ ਜੋ ਲੋਕਾਂ ਨੂੰ ਆਤਮਿਕ ਸ਼ਾਂਤੀ ਤੇ ਗੁਰੂ ਦੇ ਨਾਮ ਦੀ ਮਹਿਮਾ ਦੱਸਦੇ ਸੀ ਕੁਲਦੀਪ ਦੀ ਮਾਂ ਮਹਾਤਮਾ ਜੀ ਦੇ ਚਰਨਾਂ ਵਿੱਚ ਤੈ ਪਈ ਬਾਬਾ ਜੀ ਸਾਡੇ ਮੁੰਡੇ ਦਾ ਕੋਈ ਹੱਲ ਦੱਸੋ ਸਾਨੂੰ ਕੋਈ ਰਾਹ ਦਿਖਾਓ ਮਹਾਤਮਾ ਜੀ ਨੇ ਇੱਕ ਗਹਿਰੀ ਨਿਗਾਹ ਨਾਲ ਉਹਦੇ ਦਰਦ ਨੂੰ ਪੜਿਆ ਉਹਨਾਂ ਨੇ ਕੁਝ ਵੀ ਨਾ ਆਖਿਆ ਸਿਰਫ ਕੁਲਦੀਪ ਨੂੰ ਆਪਣੇ ਕੋਲ ਬੁਲਾਇਆ ਤੇ ਬੋਲੇ ਪੁੱਤਰਾਂ ਤੈਨੂੰ ਨਸ਼ੇ ਦੀ ਆਦਤ ਕਿਵੇਂ ਪੈ ਗਈ ਕੁਲਦੀਪ ਨੇ ਹੱਸ ਕੇ ਆਖਿਆ ਬਾਬਾ ਜੀ ਮੈਂ ਤਾਂ ਮौज-ਮਸਤੀ ਲਈ ਕੀਤਾ ਸੀ ਪਰ ਹੁਣ ਇਹ ਮौज ਦੇ ਬਿਨਾ ਜਾਨ ਨਿਕਲਦੀ ਹੈ ਮਹਾਤਮਾ ਜੀ ਹੱਸੇ ਤੇ ਆਪਣੀਆਂ ਅੱਖਾਂ ਬੰਦ ਕੀਤੀਆਂ ਫਿਰ ਕਹਿਣ ਲੱਗੇ ਜੇਕਰ ਮੈਂ ਤੈਨੂੰ ਐਸਾ ਨਸ਼ਾ ਦੇ ਦੇਵਾਂ ਜੋ ਤੈਨੂੰ ਹਮੇਸ਼ਾ ਖੁਸ਼ ਰੱਖੇਗਾ ਜੋ ਤੇਰੀ ਜ਼ਿੰਦਗੀ ਸਵਾਰ ਦੇਵੇ ਤਾਂ ਕੁਲਦੀਪ ਹੈਰਾਨ ਹੋ ਕੇ ਬੋਲਿਆ ਇਸ ਤਰ੍ਹਾਂ ਦਾ ਵੀ ਕੁਝ ਹੋ ਸਕਦਾ ਹੈ ਮਹਾਤਮਾ ਜੀ ਨੇ ਕਿਹਾ ਨਾਮੁ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ ਉਹ ਸ਼ਬਦ ਕੁਲਦੀਪ ਦੇ ਮਨ ਵਿੱਚ ਗੂੰਜਿਆ ਮਹਾਤਮਾ ਜੀ ਨੇ ਕਿਹਾ ਤੂੰ ਇੱਕ ਵਾਰ ਨਾਮ ਚੱਖ ਤਾਂ ਸਹੀਂ ਤੈਨੂੰ ਇਹ ਨਸ਼ਾ ਬਾਕੀ ਨਸ਼ਿਆਂ ਤੋਂ ਉੱਚਾ ਲੱਗੇਗਾ ਕੁਲਦੀਪ ਨੇ ਮਹਾਤਮਾ ਜੀ ਦੀ ਇਹ ਗੱਲ ਸੁਣ ਤਾਂ ਲਈ ਪਰ ਉਹਦਾ ਮਨ ਅਜੇ ਵੀ ਦੋ ਧੜਿਆਂ ਵਿੱਚ ਵੰਡਿਆ ਹੋਇਆ ਸੀ ਉਹ ਸੋਚ ਰਿਹਾ ਸੀ ਨਾਮ ਕੁਮਾਰੀ ਇਹ ਕੀ ਹੈ ਇਹ ਸ਼ਬਦ ਉਹਦੇ ਮਨ ਵਿੱਚ ਗੂੰਜ ਰਹੇ ਸੀ ਪਰ ਉਹਦੀਆਂ ਆਦਤਾਂ ਉਹਦੇ ਦੋਸਤ ਉਹਦਾ ਪੁਰਾਣਾ ਜੀਵਨ ਇਹ ਸਭ ਕੁਝ ਇੱਕ ਵੱਡੀ ਜ਼ੰਜੀਰ ਵਾਂਗ ਉਹਦਾ ਪਿੱਛਾ ਨਹੀਂ ਸੀ ਛੱਡ ਰਿਹਾ ਆਪਣੇ ਵੱਲ ਖਿੱਚ ਰਹਿ ਸੰ ਮਹਾਤਮਾ ਜੀ ਨੇ ਉਸ ਨੂੰ ਇੱਕ ਸ਼ਬਦ ਦਿੱਤਾ ਵਾਹਿਗੁਰੂ ਵਾਹਿਗੁਰੂ ਮਹਾਤਮਾ ਜੀ ਬੋਲੇ ਕਿ ਜਦੋਂ ਵੀ ਤੇਰੇ ਮਨ ਵਿੱਚ ਨਸ਼ੇ ਦੀ ਤਲਬ ਜਾਗੇ ਇਸ ਨਾਮ ਨੂੰ ਜਪਣਾ ਸ਼ੁਰੂ ਕਰ ਦੇਵੇਂ ਕੁਲਦੀਪ ਨੇ ਇੱਕ ਵਾਰੀ ਕੋਸ਼ਿਸ਼ ਕਰਨ ਦੀ ਸੋਚੀ ਉਹਨੇ ਸੋਚਿਆ ਕਿ ਜਦੋਂ ਨਸ਼ੇ ਤੋਂ ਬਾਹਰ ਨਿਕਲਣਾ ਹੀ ਹੈ ਤਾਂ ਫਿਰ ਇੱਕ ਵਾਰ ਇਹ ਵੀ ਕਰਕੇ ਵੇਖ ਲੈਨੇ ਆ ਆਪਣਾ ਕੀ ਜਾਂਦਾ ਆ ਉਹ ਘਰ ਵਾਪਸ ਆ ਗਿਆ ਪਰ ਉਹਦੇ ਅੰਦਰੂਨੀ ਲੜਾਈ ਅਜੇ ਵੀ ਜਾਰੀ ਸੀ ਨਸ਼ੇ ਦੀ ਤਲਬ ਵੀ ਹੋਣੀ ਸੀ हाथ ਕੰਬਣ ਲੱਗੇ ਦਿਲ ਬੇਚੈਨ ਹੋ ਗਿਆ ਮਨ ਵਿੱਚ ਇੱਕ ਹੀ ਗੱਲ ਕਿ ਨਸ਼ਾ ਚਾਹੀਦਾ ਹੈ ਉਹਨੇ ਆਪਣੇ ਪੁਰਾਣੇ ਦੋਸਤਾਂ ਨੂੰ ਮਿਲਣ ਦੀ ਸੋਚੀ ਪਰ ਜਦੋਂ ਉਹ ਬਾਹਰ ਨਿਕਲਿਆ ਤਾਂ ਮਾਂ ਦੀ ਨਜ਼ਰ ਉਹਦੇ ਤੇ ਪੈ ਗਈ ਉਹ ਅੱਖਾਂ ਉਹਨਾਂ ਵਿੱਚ ਡਰ ਵੀ ਸੀ ਪਰ ਇੱਕ ਨਵੀਂ ਉਮੀਦ ਵੀ ਕੁਲਦੀਪ ਜੇ ਤੂੰ ਵਾਪਸ ਉਥੇ ਗਿਆ ਤਾਂ ਇਹ ਉਮੀਦ ਵੀ ਮਰ ਜਾਵੇਗੀ ਮਾਂ ਨੇ ਕੁਝ ਕਿਹਾ ਨਹੀਂ ਸੀ ਪਰ ਉਹਦੀ ਚੁੱਪ ਇਹ ਹੀ ਬੋਲ ਰਹੀ ਸੀ ਕੁਲਦੀਪ ਨੇ ਆਪਣੀ ਮੰਜ਼ਿਲ ਬਦਲ ਦਿੱਤੀ ਉਹ ਨਸ਼ੇ ਵਾਲੇ ਦੋਸਤਾਂ ਕੋਲ ਜਾਣ ਦੀ بجائے ਇੱਕ ਸ਼ਾਂਤ ਥਾਂ ਤੇ ਜਾ ਬੈਠਾ ਅੱਖਾਂ ਬੰਦ ਕੀਤੀਆਂ ਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ ਪਰ ਕੀ ਇਹ ਨਾ ਸੌਖਾ ਸੀ ਨਸ਼ਾ ਛੱਡਣਾ ਇਹ ਤਾਂ ਨਸ਼ਾ ਛੱਡਣ ਵਾਲੇ ਜਾਣਦੇ ਹਨ ਕਿ ਮਨ ਤੇ ਸਰੀਰ ਦੋਵਾਂ ਲਈ ਸਭ ਤੋਂ ਵੱਡੀ ਜੰਗ ਹੁੰਦੀ ਹੈ ਕੁਝ ਮਿੰਟ ਤੱਕ ਨਾਮ ਸਿਮਰਨ ਕੀਤਾ ਪਰ ਫਿਰ ਮਨ ਜਿਹੜਾ ਸੀ ਬਦਲ ਗਿਆ ਕਿ ਇਹ ਸਭ ਬੇਕਾਰ ਹੈ ਉਹਦਾ ਹੱਡ ਹੱਡ ਤੜਫਣ ਲੱਗਾ ਕਿ ਮੈਨੂੰ ਨਸ਼ਾ ਚਾਹੀਦਾ ਹੈ ਉਹਨੇ ਸੋਚਿਆ ਕਿ ਇੱਕ ਵਾਰੀ ਕਰ ਲੈਣਾ ਹਾਂ ਫਿਰ ਛੱਡ ਦੇਵਾਂਗਾ ਉੱਠ ਕੇ ਨਿਕਲਣ ਲੱਗਾ ਪਰ ਜਦ ਹੀ ਉਸਦੇ ਘਰ ਵਿੱਚ ਰੱਖੀ ਹੋਈ ਇੱਕ ਗੁਰਬਾਣੀ ਦੀ ਪੋਥੀ ਦੇ ਨਜ਼ਰ ਪਈ ਉਹਦੇ ਪੈਰ ਉੱਥੇ ਜੰਮ ਗਏ ਉਹਦੀ ਮਾਂ ਅਕਸਰ ਇਸ ਤੋਂ ਪਾਠ ਕਰਦੀ ਸੀ ਉਸ ਪੋਥੀ ਨੂੰ ਖੋਲ ਕੇ ਬੈਠ ਗਿਆ ਪਹਿਲਾ ਸ਼ਬਦ ਜੋ ਉਹਦੀਆਂ ਅੱਖਾਂ ਦੇ ਸਾਹਮਣੇ ਆਇਆ ਨਾਨਕ ਨਾਮ ਜਹਾਜ਼ ਹੈ ਚੜੇ ਸੋ ਉਤਰੇ ਪਾਰ ਜੋ ਸ਼ਰਧਾ ਕਰ ਸੇਵਦੇ ਗੁਰ ਪਾਰਿ ਉਤਾਰਨ ਹਾਰ ਉਹਨਾਂ ਸ਼ਬਦਾਂ ਨੇ ਕੁਝ ਅਜਾਹਾ ਕੀਤਾ ਕਿ ਉਹਦੇ ਅੰਦਰ ਤੜਫ ਹੌਲੀ ਹੌਲੀ ਸ਼ਾਂਤ ਹੋਣ ਲੱਗੀ ਕੁਲਦੀਪ ਦੀ ਜ਼ਿੰਦਗੀ ਇੱਕ ਦਰਾਹੇ ਤੇ ਸੀ ਇੱਕ ਪਾਸੇ ਨਸ਼ੇ ਦੀ ਭੁੱਖ ਤੇ ਦੂਜੇ ਪਾਸੇ ਨਾਮ ਦੀ ਖੁਮਾਰੀ ਉਹ ਲੜਕਾ ਜੋ ਕਦੇ ਆਪਣੇ ਦੋਸਤਾਂ ਨਾਲ ਘੰਟਿਆਂ ਤੱਕ ਨਸ਼ਿਆਂ ਦੀਆਂ ਗੋਲੀਆਂ ਤੇ ਪੈਗ ਲਗਾਉਂਦਾ ਸੀ ਹੁਣ ਇਕੱਲਾ ਬੈਠ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਿਹਾ ਸੀ ਪਰ ਨਸ਼ਾ ਆਸਾਨੀ ਨਾਲ ਪਿੱਛਾ ਕਿੱਥੋਂ ਛੱਡਦਾ ਸੀ ਹੁਣ ਉਸ ਦੇ ਸਬਰ ਦਾ ਇੰਤਿਹਾਨ ਸੀ ਕਈ ਦਿਨ ਲੰਘ ਗਏ ਕੁਲਦੀਪ ਨੇ ਨਸ਼ੇ ਨੂੰ ਹੱਥੋਂ ਲਾਇਆ ਪਰ ਨਸ਼ੇ ਦੀ ਤਲਬ ਅਜੇ ਵੀ ਮਜ਼ਬੂਤ ਸੀ ਉਹ ਕਈ ਰਾਤਾਂ ਤੱਕ ਸੌਂ ਨਹੀਂ ਪਾਇਆ ਪਸੀਨਾ ਪਸੀਨੀ ਹੋ ਜਾਂਦਾ ਕਦੇ ਮੌਤ ਵਰਗੀ ਬੇਚੈਨੀ ਆਉਂਦੀ ਕਦੇ ਮਨ ਵਿੱਚ ਆਉਂਦਾ ਕਿ ਦੌੜ ਕੇ ਵਾਪਸ ਨਸ਼ੇ ਵਾਲੇ ਦੋਸਤਾਂ ਦੇ ਕੋਲ ਚਲਿਆ ਜਾਵਾਂ ਇੱਕ ਰਾਤ ਜਦੋਂ ਉਹ ਆਪਣੀ ਅਲਮਾਰੀ ਵਿੱਚ ਪੈਸੇ ਵੇਖ ਰਿਹਾ ਸੀ ਤਾਂ ਉਹਦੇ ਅੰਦਰੋਂ ਇੱਕ ਸ਼ਬਦ ਉੱਠਿਆ ਇਹ ਤੇਰਾ ਆਖਰੀ ਮੌਕਾ ਹੈ ਜੇਕਰ ਤੂੰ ਹਾਰ ਗਿਆ ਤੇ ਮੁੜ ਕੇ ਆਉਣਾ ਮੁਸ਼ਕਿਲ ਹੋ ਜਾਵੇਗਾ ਅੰਦਰੂਨੀ ਜੰਗ ਜਿਹੜੀ ਸੀ ਵਾਦੀ ਜਾ ਰਹੀ ਸੀ ਉਹ ਕਦੇ ਸੋਚਦਾ ਇੱਕ ਵਾਰ ਨਸ਼ਾ ਕਰ ਲਵਾਂ ਫਿਰ ਛੱਡ ਦੇਵਾਂ ਦੂਜੇ ਪਲ ਸੋਚਦਾ ਫਿਰ ਗੁਰੂ ਸਾਹਿਬ ਦੇ ਨਾਮ ਦੀ ਰੌਸ਼ਨੀ ਮੇਰੇ ਤੋਂ ਦੂਰ ਹੋ ਜਾਵੇਗੀ ਉਸ ਦੀ ਜੰਗ ਕਿਸੇ ਹੋਰ ਨਾਲ ਨਹੀਂ ਸੀ ਸਗੋਂ ਆਪਣੇ ਆਪ ਦੇ ਨਾਲ ਹੀ ਸੀ ਮਹਾਤਮਾ ਜੀ ਨੇ ਇੱਕ ਗੱਲ ਕਹੀ ਸੀ ਕਿ ਜਦੋਂ ਵੀ ਨਸ਼ੇ ਦੀ ਤਲਬ ਆਵੇ ਤਾਂ ਨਾਮੁ ਖੁਮਾਰੀ ਨਾਨਕਾ ਸ਼ਬਦ ਤੋਂ ਬੋਲ ਲੈਣਾ ਹੈ ਉਸ ਰਾਤ ਕੁਲਦੀਪ ਨੇ ਹਾਰ ਨਹੀਂ ਮੰਨੀ ਉਸਨੇ ਦਰਵਾਜ਼ਾ ਬੰਦ ਕਰ ਲਿਆ ਤੇ ਅੱਖਾਂ ਬੰਦ ਕੀਤੀਆਂ ਤੇ ਜਾਪ ਕਰਨਾ ਸ਼ੁਰੂ ਕਰ ਦਿੱਤਾ ਵਾਹਿਗੁਰੂ ਵਾਹਿਗੁਰੂ ਹੌਲੀ-ਹੌਲੀ ਨਸ਼ੇ ਦੀ ਤਲਬ ਹਟਣ ਲੱਗ ਪਈ ਉਹ ਰੋਣ ਲੱਗ ਪਿਆ ਕਿ ਮੈਂ ਕਿੰਨਾ ਮਾੜਾ ਪੁੱਤਰ ਹਾਂ ਕਿੰਨਾ ਮਾੜਾ ਇਨਸਾਨ ਆ ਜੇਕਰ ਗੁਰੂ ਸਾਹਿਬ ਨੇ ਮੈਨੂੰ ਪੂਰਾ ਤੰਦਰੁਸਤ ਜੀਵਨ ਬਖਸ਼ਿਆ ਹੈ ਕਾਰਬਾਰ ਬਖਸ਼ਿਆ ਹੈ ਤਾਂ ਕਿ ਮੈਂ ਉਹਨਾਂ ਦੇ ਰਾਤ ਦੇ ਮੈਂ ਚੱਲ ਨਹੀਂ ਸਕਦਾ ਸਵੇਰ ਹੋਈ ਕੁਲਦੀਪ ਦੇ ਮਾਪੇ ਹਮੇਸ਼ਾ ਵਾਂਗ ਡਰਦਿਆਂ ਡਰਦਿਆਂ ਦੇ ਕਮਰੇ ਵਿੱਚ ਗਏ ਪਰ ਅੱਜ ਦੀ ਸਵੇਰ ਵੱਖਰੀ ਸੀ ਉਹ ਵੇਖ ਕੇ ਹੈਰਾਨ ਰਹਿ ਗਏ ਕੁਲਦੀਪ ਗੁਰਬਾਣੀ ਦੀ ਪੋਥੀ ਖੋਲ ਕੇ ਬੈਠਾ ਉਹਦੀਆਂ ਅੱਖਾਂ ਵਿੱਚ ਸ਼ਾਂਤੀ ਸੀ ਜੋ ਕਿ ਪਹਿਲਾਂ ਕਦੇ ਨਹੀਂ ਸੀ ਵੇਖੀ ਕਹਿਣ ਲੱਗਾ ਮਾਂ ਹੁਣ ਮੈਂ ਨਿਸ਼ਾਨੀ ਕਰਾਂਗਾ ਉਹਦੀ ਮਾਂ ਦੀਆਂ ਅੱਖਾਂ ਵਿੱਚ ਹੰਝੂ ਸੀ ਪਰ ਇਹ ਦਰਦ ਭਰੇ ਹੰਝੂ ਨਹੀਂ ਸੀ ਰੱਬ ਦਾ ਸ਼ੁਕਰਾਨਾ ਸੀ ਕੁਲਦੀਪ ਦੀ ਜ਼ਿੰਦਗੀ ਇੱਕ ਨਵੇਂ ਮੋੜ ਤੇ ਆ ਗਈ ਨਸ਼ਿਆਂ ਦੀ ਜਗ੍ਹਾ ਹੁਣ ਗੁਰਬਾਣੀ ਨੇ ਲੈ ਲਈ ਦੋਸਤਾਂ ਦੀ ਥਾਂ ਹੁਣ ਸਾਧ ਸੰਗਤ ਨੇ ਲੈ ਲਈ ਤੇ ਸ਼ਰਮ ਦੀ ਥਾਂ ਹੁਣ ਸ਼ਾਂਤੀ ਨੇ ਲੈ ਲਈ ਪਰ ਕੀ ਇਹ ਬਦਲਾਅ ਸਿਰਫ ਉਹਦੇ ਘਰ ਤੱਕ ਸੀਮਤ ਸੀ ਜਾਂ ਪੂਰਾ ਪਿੰਡ ਵੀ ਕਬੂਲ ਕਰ ਲਵੇਗਾ ਉਹ ਪਹਿਲੀ ਵਾਰ ਗੁਰਦੁਆਰਾ ਸਾਹਿਬ ਗਿਆ ਜਿੱਥੇ ਕਈ ਲੋਕ ਬੈਠੇ ਸੀ ਜੋ ਪਹਿਲਾਂ ਆਉਂਦੀਆਂ ਹਰਕਤਾਂ ਨੂੰ ਲੈ ਕੇ ਤਾਨੇ ਮੇਰੇ ਮਾਰਦੇ ਸੀ ਉੰਦਰ ਗਿਆ ਪਰ ਲੋਕਾਂ ਦੀਆਂ ਨਜ਼ਰਾਂ ਉਹਦੇ ਤੇ ਟਿਕੀਆਂ ਹੋਈਆਂ ਸਨ ਉਹ ਬੋਲ ਰਹੇ ਸੀ ਕਿ ਇਹ ਉਹੀ ਕੁਲਦੀਪ ਹੈ ਨਾ ਜੋ ਕੱਲ੍ਹ ਤੱਕ ਚੋਰ ਸੀ ਹੁਣ ਗੁਰਦੁਆਰੇ ਆ ਗਿਆ ਕੋਈ ਨਵਾਂ ਨਾਟਕ ਲੱਗਦਾ ਹੈ ਜਿਨੇ ਲੋਕ ਉਹਨੀਆਂ ਹੀ ਗੱਲਾਂ ਕੁਲਦੀਪ ਇਹ ਸਭ ਕੁਝ ਸੁਣ ਰਿਹਾ ਸੀ ਉਹਦੇ ਮਨ ਨੂੰ ਬੜਾ ਦੁੱਖ ਲੱਗਿਆ ਉਹਨੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕੀਤਾ ਆਪਣੇ ਮਨ ਨੂੰ ਮਜ਼ਬੂਤ ਕੀਤਾ ਤੇ ਮੱਥਾ ਟੇਕ ਲਿਆ ਉਦੇ ਪੈਰ ਹੌਲੀ-ਹੌਲੀ ਸਹੀ ਰਾਹ ਤੇ ਵਾਪਸ ਆ ਗਏ। ਹੁਣ ਹਰ ਰੋਜ਼ ਗੁਰਦੁਆਰੇ ਜਾਂਦਾ, ਕੀਰਤਨ ਸੁਣਦਾ, ਸੇਵਾ ਕਰਦਾ ਤੇ ਜ਼ਿੰਦਗੀ ਨੂੰ ਨਵੀਂ ਦਿਸ਼ਾ ਦੇਣ ਦੀ ਕੋਸ਼ਿਸ਼ ਕਰਦਾ। ਉਹਨਾਂ ਦੋਸਤਾਂ ਨੇ ਜੋ ਪਹਿਲਾਂ ਉਸ ਨਾਲ ਨਸ਼ਾ ਕਰਦੇ ਸੀ, ਉਹਨੂੰ ਵਾਪਸ ਖਿੱਚਣ ਦੀ ਬੜੀ ਕੋਸ਼ਿਸ਼ ਕੀਤੀ ਪਰ ਅਕਸਰ ਕਹਿੰਦੇ ਹਨ ਕੁਲਦੀਪ ਤੋਂ ਅਸਲ ਵਿੱਚ ਬਦਲ ਗਿਆ ਹੈ। ਕੁਲਦੀਪ ਹੱਸਦਾ ਹੋਇਆ ਬੋਲਿਆ ਤੇ ਕਹਿੰਦਾ ਬਦਲਿਆ ਨਹੀਂ ਮੈਂ ਬਚ ਗਿਆ ਹਾਂ ਉਹ ਪੁਰਾਣੇ ਦੋਸਤ ਨਸ਼ਿਆਂ ਦੀ ਪੋਖ ਵਿੱਚ ਸੜ ਰਹੇ ਸਨ ਪਰ ਹੁਣ ਕੁਲਦੀਪ ਨੂੰ ਇਹੀ ਨਸ਼ਾ ਪਰਾਇਆ ਜਿਹਾ ਲੱਗਣ ਲੱਗ ਪਿਆ ਕਿਉਂਕਿ ਹੁਣ ਉਸ ਨੂੰ ਸੱਚੀ ਖੁਮਾਰੀ ਜੋ ਮਿਲ ਗਈ ਸੀ ਨਾਮ ਦੀ ਖੁਮਾਰੀ ਕੁਝ ਸਮੇਂ ਬਾਅਦ ਉਹੀ ਲੋਕ ਜੋ ਤਾਣੇ ਮਾਰਦੇ ਸੀ ਉਹਨਾਂ ਦੀਆਂ ਅੱਖਾਂ ਵਿੱਚ ਕੁਲਦੀਪ ਪ੍ਰਤੀ ਇੱਜ਼ਤ ਪੈਦਾ ਹੋ ਗਈ ਹੁਣ ਕੁਲਦੀਪ ਦੀ ਜ਼ਿੰਦਗੀ ਇੱਕ ਨਵੇਂ ਰਾਹ ਤੇ ਪੈ ਚੁੱਕੀ ਸੀ ਨਾਮ ਦੀ ਘਮਾਰੀ ਨੇ ਉਸ ਨੂੰ ਨਵੀਂ ਤਾਕਤ ਤੇ ਨਵੀਂ ਦਿਸ਼ਾ ਦੇ ਦਿੱਤੀ। ਉਹਨੇ ਆਪਣੇ ਦੋਸਤਾਂ ਨੂੰ ਬੜਾ ਸਮਝਾਇਆ ਪਰ ਕੋਈ ਵੀ ਦੋਸਤ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਸਭ ਉਸ ਤੋਂ ਮਜਾਕ ਉਡਾਉਂਦੇ ਸੀ। ਕੁਲਦੀਪ ਨੇ ਜਾਣ ਲਿਆ ਕਿ ਕਈ ਵਾਰ ਜੀਵਨ ਵਿੱਚ ਅਸੀਂ ਸਭ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ ਪਰ ਸਭ ਬਦਲਣ ਦੇ ਲਈ ਤਿਆਰ ਨਹੀਂ ਹੁੰਦੇ। ਕੁਝ ਲੋਕ ਤੇਰੇ ਬਦਲਣ ਤੇ ਹੱਸਣਗੇ। ਕੁਝ ਲੋਕ ਤੈਨੂੰ ਘਟੀਆਂ ਦੱਸਣਗੇ ਪਰ ਅਸਲ ਬਦਲਾਅ ਉਹ ਹੁੰਦਾ ਜਦੋਂ ਅਸੀਂ ਆਪਣੇ ਸਹੀ ਦਿਸ਼ਾ ਤੇ ਹੁੰਨੀ ਆ ਕੁਲਦੀਪ ਨੇ ਪਿੱਛੇ ਮੁੜ ਕੇ ਨਾ ਵੇਖਿਆ ਉਹ ਨਵੇਂ ਜੀਵਨ ਵੱਲ ਵੱਧ ਚੁੱਕਿਆ ਸੀ ਕਈ ਮਹੀਨਿਆਂ ਬਾਅਦ ਉਹਦੇ ਪੁਰਾਣੇ ਦੋਸਤਾਂ ਵਿੱਚੋਂ ਇੱਕ ਬਿਮਾਰ ਹੋ ਗਿਆ ਜਦੋਂ ਆਖਰੀ ਸਾਹ ਗਿਣ ਰਿਹਾ ਸੀ ਓਨੇ ਕਿਹਾ ਕਿ ਕੁਲਦੀਪ ਨੂੰ ਬੁਲਾਓ ਉਹਦੇ ਕੋਲ ਗਿਆ ਉਹਦਾ ਹੱਥ ਫੜਿਆ ਤੇ ਬੋਲੇ ਵਾਹਿਗੁਰੂ ਵਾਹਿਗੁਰੂ ਓਨੇ ਕੰਮ ਦੀਆਂ ਅੱਖਾਂ ਨਾਲ ਵੇਖਿਆ ਤੇ ਕਿਹਾ ਦੋਸਤ काश ਮੈਂ ਤੇਰੇ ਨਾਲ ਵੀ ਉਸੇ ਤਰੀਕੇ ਨਾਲ ਬਦਲ ਜਾਂਦਾ ਜਿਵੇਂ ਤੂੰ ਬਦਲਿਆ ਉਹਦੀਆਂ ਅੱਖਾਂ ਜੋ ਹੰਝੂ ਵਗਣ ਲੱਗੇ ਤੇ ਹਮੇਸ਼ਾ ਲਈ ਚੱਲ ਵਸਿਆ ਕੁਲਦੀਪ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ ਪਰ ਹੁਣ ਉਹਨੂੰ ਕੋਈ ਵੀ ਡਰ ਨਹੀਂ ਸੀ ਸਗੋਂ ਸੱਚਾਈ ਸੀ ਉਹ ਉੱਠਿਆ ਗੁਰਦੁਆਰਾ ਸਾਹਿਬ ਗਿਆ ਸੇਵਾ ਵਿੱਚ ਜੁਟ ਗਿਆ ਤੇ ਆਪਣੀ ਜ਼ਿੰਦਗੀ ਨੂੰ ਇੱਕ ਸੰਦੇਸ਼ ਬਣਾ ਲਿਆ ਨਾਮੁ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ ਸੋ ਸੰਗਤ ਜੀ ਜ਼ਿੰਦਗੀ ਵਿੱਚ ਹਰ ਇਨਸਾਨ ਦੀ ਇੱਕ ਮੰਜ਼ਿਲ ਹੁੰਦੀ ਹੈ ਪਰ ਜਿਹੜਾ ਰਾਹ ਹੁੰਦਾ ਹੈ ਉਹਨੂੰ ਤਾਂ ਅਸੀਂ ਚੁਣਨਾ ਹੈ ਕੁਲਦੀਪ ਇੱਕ ਉਮੀਦ ਦੇ ਨਾਲ ਭਰਿਆ ਜਵਾਨ ਸੀ ਪਰ ਵਿਕਾਰਾਂ ਨੇ ਉਹਦੀ ਸਮਝ ਤੇ ਪੜਦਾ ਪਾ ਦਿੱਤਾ ਇਦਾਂ ਹੀ ਸਾਧ ਸੰਗਤ ਜੀ ਅਕਸਰ ਹੁੰਦਾ ਹੈ ਕਿ ਨਸ਼ਾ ਕਰਨ ਵਾਲਾ ਕੋਈ ਮਜਬੂਰੀ ਵਸ ਪੈ ਕੇ ਨਿਸ਼ਾਨੀ ਕਰਦਾ ਬਲਕਿ ਉਸ ਦੀ ਆਦਤ ਬਣ ਚੁੱਕੀ ਹੁੰਦੀ ਹੈ ਸੱਚਾ ਬਦਲਾਵ ਉਹੀ ਹੈ ਜੋ ਆਦਮੀ ਜਦੋਂ ਆਪਣੀ ਗਲਤੀ ਨੂੰ ਮੰਨਣਾ ਸ਼ੁਰੂ ਕਰ ਦੇਵੇ ਬਾਹਰ ਆਉਣ ਦੀ ਕੋਸ਼ਿਸ਼ ਕਰੇ ਨਸ਼ਾ ਸਿਰਫ ਇੱਕ ਲਾਤ ਨਹੀਂ ਇੱਕ ਜੰਜੀਰ ਹੁੰਦੀ ਹੈ ਜੋ ਮਾਨਸਿਕ ਤਬਾਹੀ ਕਰ ਦਿੰਦੀ ਹੈ ਪਰ ਇੱਕ ਹੋਰ ਕੁਮਾਰੀ ਵੀ ਹੁੰਦੀ ਹੈ ਨਾਮ ਦੀ ਕੁਮਾਰੀ ਉਹ ਨਸ਼ਾ ਜੋ ਸਾਡੀ ਜ਼ਿੰਦਗੀ ਨੂੰ ਨਵੀਂ ਰੌਸ਼ਨੀ ਵਿੱਚ ਲਿਆਉਂਦਾ ਹੈ ਅਤੀਤ ਵਿੱਚੋਂ ਕੱਢ ਕੇ ਸਾਨੂੰ ਪੁਰਾਣੇ ਰਸਤੇ ਤੇ ਫਿਰ ਵਾਪਸ ਲੈ ਆਉਂਦਾ ਹੈ ਸੋ ਆਪਣੇ ਜੀਵਨ ਨੂੰ ਇਨਾ ਬੇਕਾਰ ਨਸ਼ਿਆਂ ਦੇ ਦਲਦਲ ਦੇ ਵਿੱਚ ਨਾ ਤਕੀਏ ਸਭਾ ਪਰਮਾਤਮਾ ਦੇ ਨਾਲ ਜਿਸ ਦੇ ਨਾਮ ਨਾਲ ਸਾਡਾ ਲੋਕ ਪਰਲੋਕ ਸਵਾਰਿਆ ਜਾਵੇ ਉਸ ਦੇ ਨਾਲ ਜੋੜੀਏ ਸੋ ਗੁਰੂ ਪਿਆਰੀ ਸਾਧ ਸੰਗਤ ਜੀ ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ